ਐਂਡ ਇਹਦੇ ਤੇ ਸਾਨੂੰ ਚਰਚਾ ਜ਼ਰੂਰ ਕਰਨੀ ਹੋਏਗੀ। ਨਾ ਕੇਵਲ ਚਰਚਾ, ਚਰਚਾ ਤਾਂ ਬਹੁਤ ਸਾਲਾਂ ਤੋਂ ਹੋ ਰਹੀ ਹੈ, ਇਹਦਾ ਕੋਈ ਪੁਖਤਾ ਇੰਤਜ਼ਾਮ ਤੇ ਹੱਲ ਕੱਢਣਾ ਪਏਗਾ। ਮੈਨੂੰ ਲੱਗਦਾ ਕਿ ਪਬਲਿਕ ਐਕਸ਼ਨ ਕਮੇਟੀ ਸਤਲੁਜ ਬੁੱਢਾ ਦਰਿਆ ਜਿਹੜਾ ਮੱਤੇਵਾੜਾ, ਇਹ ਜਿਹੜਾ ਮੰਚ ਹੈ, ਇਹ ਇਹ ਐਨਵਾਇਰਮੈਂਟ ਤੇ ਨਿਸਵਾਰਥ ਕੰਮ ਕਰ ਰਿਹਾ ਹੈ। ਮੈਂ ਦੇਖ ਰਿਹਾ ਕਈ ਸਾਲਾਂ ਤੋਂ ਤੁਸੀਂ ਲੋਕਾਂ ਨੇ ਜਿੰਦ ਜਾਨ ਲਾਈ ਵੀ ਹੈ ਕਿ ਅਸੀਂ ਇਹਨੂੰ ਸਾਫ਼ ਕਰਾਉਣਾ। ਉਪਰਾਲਾ ਤਾਂ ਹੋ ਰਿਹਾ ਨਾ।
ਵੜਿੰਗ ਸਾਹਿਬ, ਸਭ ਤੋਂ ਵੱਡੇ ਸ਼ਹਿਰ ਦੇ ਸਭ ਤੋਂ ਵੱਡੇ ਮੁੱਦੇ ਤੇ ਤੁਸੀਂ ਅੱਜ ਖੜੇ ਹੋਏ ਹੋ। ਥੋੜਾ ਜਿਹਾ ਦਿਲ ਵੀ ਡਹਿਲਿਆ ਹੋਣਾ, ਦਿਲ ਦਿਮਾਗ ਕੇ ਘੋੜੇ ਭੱਜੇ ਹੋਣੇ ਆ ਕਿ ਕਿਹੜੀ ਕਿਹੜੀ ਚੀਜ਼ਾਂ ਹੁਣ ਇੱਥੇ ਇੰਪਲੀਮੈਂਟ ਕਰਨ ਦੀ ਲੋੜ ਹੈ।
ਇਹਦੇ ਉੱਤੇ ਸਾਨੂੰ ਹੋਰ ਦਿਮਾਗ ਲਾਉਣ ਦੀ ਲੋੜ ਹੈ, ਸਮਾਂ ਲਾਉਣ ਦੀ ਲੋੜ ਹੈ, ਤਾਂ ਹੀ ਇਸ ਪ੍ਰੋਜੈਕਟ ਨੂੰ ਅਸੀਂ ਸਿਰੇ ਲਾ ਸਕਦੇ ਹਾਂ। ਦਿੱਲੀ ਦੀਆਂ ਸਰਕਾਰਾਂ ਇਹਦੇ ਤੇ ਤਵੱਜੋ ਦੇਣ, ਪੰਜਾਬ ਦੀਆਂ ਸਰਕਾਰਾਂ ਇਹ ਤਵੱਜੋ ਦੇਣ, ਇਹ ਜੁਆਇੰਟ ਦੋਨੇ ਸਰਕਾਰਾਂ ਇਕੱਠੀਆਂ ਹੋ ਕੇ ਇਸ ਇਸ਼ੂ ਤੇ ਕੰਮ ਕਰਨਗੀਆਂ ਤਾਂ ਮੇਰਾ ਖਿਆਲ ਜਿਹੜਾ ਵੀ ਮੁੱਖ ਮੰਤਰੀ ਹੋਏਗਾ ਜਾਂ ਜਿਹੜਾ ਵੀ ਪ੍ਰਾਈਮ ਮਿਨਿਸਟਰ ਹੋਏਗਾ, ਉਹਨੂੰ ਪੰਜਾਬ ਦੇ ਲੋਕਾਂ ਦੀਆਂ ਅਸੀਸਾਂ ਤਾਰ ਦੇਣਗੀਆਂ ਕਿ ਇਹ ਆਉਣ ਵਾਲੇ ਸਮੇਂ 'ਚ ਕੈਂਸਰ ਫੈਲਾਉਣ ਵਾਲੀ, ਮੈਂ ਸਮਝਦਾ ਕਿ ਇੱਕ ਦਰਿਆ ਬਣ ਜਾਣਾ ਜਿਹਨੇ ਹਰੇਕ ਘਰੇ ਕੈਂਸਰ ਦੇ ਮਰੀਜ਼ ਪੈਦਾ ਕਰ ਦੇਣੇ।
ਪਰ
ਜਦੋਂ ਹੌਲੀ ਹੌਲੀ ਜਾ ਕੇ ਉਹ ਪੰਪਾਂ 'ਚ ਜਾਏਗਾ, ਜਿਹੜਾ ਗੋਹਾ ਹੁੰਦਾ ਨਾ, ਉਹ ਜਦੋਂ ਸੁੱਕਿਆ ਉਹ ਸੀਮੈਂਟ ਬਣ ਜਾਂਦਾ, ਉਹ ਪੰਪ ਖੜ ਜਾਣਗੇ ਤੇ ਇਹੀ ਹਾਲ ਹੈ ਹੈਦੋਵਾਲ ਦਾ।
ਹਾਂ, ਮੈਂ ਦੇਖਿਆ ਇਹ ਇਹ ਜਿਹੜੀ ਗੋਹੇ ਵਾਲੀ ਪ੍ਰੋਬਲਮ ਹੈ, ਇਹ ਤਾਂ ਪੂਰੇ ਪੰਜਾਬ 'ਚ ਹੈਗੀ ਹੈ ਸਭ, ਕਿਉਂਕਿ ਛੋਟੇ ਟਾਊਨ ਦਾ ਉੱਥੇ ਵੀ ਘੋਲਦੇ, ਉੱਥੇ ਵੀ ਸਿੱਧਾ ਗੋਹਾ ਪਾਉਂਦੇ, ਉਹ ਸਟਕ ਹੋ ਜਾਂਦਾ।
ਇਹ ਇਹ ਐਕਚੁਅਲੀ ਇਹ ਐਕਚੁਅਲੀ ਬਾਇਓ ਵੇਸਟ ਹੈ। ਇਹ ਆਪਣੇ ਪੂਰਾ ਗੋਹਾ, ਮੈਂ ਤੇ ਇੱਥੋਂ ਤੱਕ ਕਹਿੰਦਾ ਜਿਹੜੇ ਪੰਜਾਬ ਦੇ ਪ- ਪੰਜਾਬ ਸ਼ਹਿਰਾਂ ਦੇ ਪੱਤੇ, ਦਰਖਤ ਇੱਕ ਪੱ-
ਗਾਜਰ, ਮੂਲੀ, ਇਹ ਸਾਰੀਆਂ ਜਿਹੜਾ ਪਾਣੀ ਨੂੰ ਸੋਖਦੀਆਂ ਸਿੱਧਾ, ਉਰੇ ਕੋਈ ਫਿਲਟਰ ਨਹੀਂ ਹੁੰਦਾ, ਤੇ ਉਹ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਮੇਰਾ ਖਿਆਲ ਸਾਰੇ ਦੀਆਂ ਸਾਰੀਆਂ ਲੋਕ ਜਿਹੜੇ ਇਹ ਸਬਜ਼ੀਆਂ ਖਾਣਗੇ ਉਹਨਾਂ ਦੇ ਵੀ ਇਹ ਹਾਲਾਤ ਹੋਣਗੇ। ਸੋ ਬਿਲਕੁਲ ਬਹੁਤ ਵੱਡਾ ਮੁੱਦਾ ਹੈ ਐਂਡ ਇਹਦੇ ਤੇ ਸਾਨੂੰ ਚਰਚਾ ਜ਼ਰੂਰ ਕਰਨੀ ਹੋਏਗੀ। ਨਾ ਕੇਵਲ ਚਰਚਾ, ਚਰਚਾ ਤਾਂ ਬਹੁਤ ਸਾਲਾਂ ਤੋਂ ਹੋ ਰਹੀ ਹੈ, ਇਹਦਾ ਕੋਈ ਪੁਖਤਾ ਇੰਤਜ਼ਾਮ ਤੇ ਹੱਲ ਕੱਢਣਾ ਪਏਗਾ। ਪਰ ਇਹ ਕਰਨਲ ਸਾਹਿਬ, ਲਾਸਟ ਡੈਡ ਐਂਡ ਪੁਆਇੰਟ ਕੀ ਹੈ ਇਹਦਾ, ਕਿੱਥੇ ਜਾਂਦਾ ਇਹ ਦਰਿਆ?
ਇਹਦਾ ਇਹਦਾ ਇਸ ਤਰ੍ਹਾਂ ਹੈ ਜੀ, ਇਹ ਵਲੀਪੁਰ ਜਾਂਦਾ, ਵਲੀਪੁਰ ਖੁਰਦ।
ਵਲੀਪੁਰ ਖੁਰਦ
ਹਾਂ, ਮੈਂ ਤੁਹਾਨੂੰ ਇੱਕ ਹੋਰ ਇਹਦੇ ਨਾਲ ਇਨਫੋਰਮੇਸ਼ਨ ਦਿੰਦਾ ਕਿ ਇਹ ਜਿਹੜਾ
ਵੱਡਾ ਭਖਦਾ ਮੁੱਦਾ ਹੈ ਔਰ ਨਿਰੰਤਰ ਜਿਹੜਾ ਇਹ ਪੰਜਾਬ ਲਈ ਗ੍ਰੀਨ ਮੈਨੀਫੈਸਟੋ ਵੀ ਮੈਨੂੰ ਫੜਾਇਆ ਕਰਨਲ ਸਾਹਿਬ ਨੇ। ਮੈਨੂੰ ਲੱਗਦਾ ਕਿ ਪਬਲਿਕ ਐਕਸ਼ਨ ਕਮੇਟੀ ਸਤਲੁਜ ਬੁੱਢਾ ਦਰਿਆ ਜਿਹੜਾ ਮੱਤੇਵਾੜਾ, ਇਹ ਜਿਹੜਾ ਮੰਚ ਹੈ, ਇਹ ਇਹ ਐਨਵਾਇਰਮੈਂਟ ਤੇ ਨਿਸਵਾਰਥ ਕੰਮ ਕਰ ਰਿਹਾ ਹੈ। ਇਹ ਹਾਂ, ਬੁੱਢਾ ਦਰਿਆ ਐਕਸ਼ਨ ਫਰੰਟ ਵੀ ਕਰ ਰਿਹਾ ਨਾਲ।
ਬੁੱਢਾ ਦਰਿਆ ਐਕਸ਼ਨ ਫਰੰਟ ਵੀ ਕਰ ਰਿਹਾ ਜੀ, ਉਹ ਉਹਨਾਂ ਦੇ ਉਹਨਾਂ ਦਾ ਨਾਂ ਨਹੀਂ ਇੱਥੇ।
ਸੋ ਇਹ ਲੋਕ ਸਾਰੇ ਜਿਹੜੇ ਮੈਂ ਸਮਝਦਾ ਕਿ ਵਾਤਾਵਰਨ ਪ੍ਰੇਮੀ ਹੈ, ਦੇਸ਼ ਪ੍ਰੇਮੀ ਹੈ, ਲੋਕਾਂ ਨੂੰ ਪ੍ਰੇਮ ਕਰਦੇ ਹੈ, ਸਹੀ ਮੈਨੇ ਤਾਂ ਸੇਵਾ ਇਹ ਲੋਕ ਕਰ ਰਹੇ ਨੇ। ਸੋ ਅਸੀਂ ਲੋਕਾਂ ਨੇ ਇਹਨਾਂ ਤੋਂ ਸਿੱਖ ਕੇ, ਕਿਉਂਕਿ ਇਹ ਸਮਾਂ ਕਾਫੀ ਨਹੀਂ ਹੈ ਇਹਦੇ ਤਾਂ ਤਾਂ ਮੈਨੂੰ ਲੱਗਦਾ ਘੱਟੋ ਘੱਟ ਇੱਕ
ਇੱਥੇ ਇੱਕ ਐਡ ਕਰਾਂਗਾ ਗੱਲ ਕਿ ਜਿੱਥੇ ਪਬਲਿਕ ਮਨੀ ਲੱਗੇ ਉੱਥੇ ਪਬਲਿਕ ਮੋਨੀਟਰਿੰਗ ਜ਼ਿਆਦਾ ਹੋਣੀ ਚਾਹੀਦੀ ਹੈ।
ਡੀਪ ਸਟੱਡੀ, ਡੀਪ ਸਟੱਡੀ ਵੀ ਚਾਹੀਦੀ। ਹੂੰ
ਜੀ
ਇੱਥੇ ਅਧਿਕਾਰੀ ਆ ਜਾਂਦੇ ਆ, ਹੁਣ ਤੁਸੀਂ ਇਲੈਕਟਿਡ ਰਿਪਰੈਜ਼ੈਂਟੇਟਿਵ ਹੋਵੇ, ਅਸੀਂ ਵਿੱਚੋਂ ਬਾਹਰ ਹੋ ਜਾਣਾ, ਸਾਡੀ ਕਿਸੇ ਨੇ ਸਲਾਹ ਨਹੀਂ ਪੁੱਛਣੀ, ਠੀਕ ਹੈ।
ਨਹੀਂ,
ਉਹਨਾਂ ਦੀ ਜੇ ਨੋਮੀਨੇਸ਼ਨ ਜ਼ਿਆਦਾ ਹੋਊਗੀ ਬੰਦਿਆਂ ਦੀ, ਜਿਹੜੇ ਪਬਲਿਕ ਰਿਪਰੈਜ਼ੈਂਟੇਟਿਵ ਹੋਣਗੇ, ਉਹਨਾਂ ਦੀ ਤਾਦਾਦ ਆਫੀਸ਼ੀਅਲ ਦੇ ਨਾਲੋਂ ਜ਼ਿਆਦਾ ਹੋਣੀ ਚਾਹੀਦੀ ਹੈ, ਨਹੀਂ ਤਾਂ ਉਹਨਾਂ ਦੀ ਆਵਾਜ਼ ਦਬਾਈ ਜਾਂਦੀ ਹੈ ਜਾਂ ਖਰੀਦੀ ਜਾ ਸਕਦੀ ਹੈ।
ਯੈਸ ਯੈਸ ਸੈਕਿੰਡ ਵੀ ਤੁਹਾਡਾ ਤੁਹਾਡਾ ਇੰਟਰਸਟ ਹੈ ਜੀ ਤੁਹਾਡਾ। ਤੁਸੀਂ, ਮੈਂ ਦੇਖ ਰਿਹਾ ਕਈ ਸਾਲਾਂ ਤੋਂ ਤੁਸੀਂ ਲੋਕਾਂ ਨੇ ਜਿੰਦ ਜਾਨ ਲਾਈ ਵੀ ਹੈ ਕਿ ਅਸੀਂ ਇਹਨੂੰ ਸਾਫ਼ ਕਰਾਉਣਾ। ਉਪਰਾਲਾ ਤਾਂ ਹੋ ਰਿਹਾ ਨਾ ਨਿਰੰਤਰ।
ਅਸੀਂ ਪੱਚੀ ਬੰਦੇ ਆ ਜੀ, ਪੱਚੀ ਲੱਖ ਲਈ
ਸੋ ਮੈਂ ਉਹੀ ਕਹਿੰਦਾ, ਨਿਰੰਤਰ ਕੋਸ਼ਿਸ਼ ਹੋ ਰਹੀ ਹੈ, ਕੋਈ ਬੰਦਾ ਹੋਰ ਕੋਸ਼ਿਸ਼ ਹੀ ਨਹੀਂ ਕਰ ਰਿਹਾ। ਤੁਸੀਂ ਇਕੱਲਿਆਂ ਨੇ ਤਾਂ ਸਾਫ਼ ਸੁਥਰੀ ਹਵਾ ਪਾਣੀ ਲੈਣਾ ਨਹੀਂ ਹੈ।
ਨਾ ਜੀ।
ਤੁਸੀਂ ਪੰਜਾਬ ਦੇ ਲੋਕਾਂ ਵਾਸਤੇ, ਲੁਧਿਆਣੇ ਦੇ ਲੋਕਾਂ ਦੀ ਗੱਲ ਕਰ ਰਹੇ ਹੋ।
ਬਿਲਕੁਲ ਬਿਲਕੁਲ, ਇਹ ਯੂਨੀਵਰਸਲ
ਸੋ ਸੋ ਇਹੋ ਜਿਹੇ ਲੋਕ ਤਾਂ ਕਰਨਲ ਸਾਹਿਬ ਸਾਨੂੰ ਮਿਲਦੇ ਹੀ ਨਹੀਂ ਹੈ ਅੱਜ ਕੱਲ, ਜਿਹੜੇ ਕਿ ਲੋਕਾਂ ਦੇ ਪਿੱਛੇ ਲੜਾਈ ਲੜਨ। ਅੱਜ ਕੱਲ ਹਰ ਬੰਦਾ ਆਪਣੇ ਪਿੱਛੇ ਲੜਾਈ ਲੜਨ ਲਈ ਤਿਆਰ ਹੈ, ਆਪਣੇ ਬੱਚਿਆਂ ਪਿੱਛੇ ਲੜਨ ਲਈ ਤਿਆਰ ਹੈ, ਲੇਕਿਨ ਲੋਕਾਂ ਲਈ ਲੜਨ ਲਈ ਤਿਆਰ ਨਹੀਂ। ਮੈਂ ਤਾਂ ਅਕਸਰ ਕਹਿੰਦਾ ਕਿ ਜੇ ਅੱਜ ਵਾਲਾ ਯੁੱਗ ਹੁੰਦਾ ਤਾਂ ਫਿਰ ਦੇਸ਼ ਆਜ਼ਾਦ ਹੀ ਨਹੀਂ ਹੋਣਾ ਸੀ, ਕਿਸੇ ਨੇ ਫਾਂਸੀ ਦੇ ਫੰਦੇ ਤੇ ਚੜ੍ਹਨਾ ਨਹੀਂ ਸੀ ਤੇ ਅਸੀਂ ਸਾਰੀ ਜ਼ਿੰਦਗੀ ਗੁਲਾਮ ਰਹਿ ਜਾਣਾ।
ਸਹੀ ਗੱਲ। ਭਗਤ ਸਿੰਘ ਜੰਮੇ ਤਾਂ ਗੁਆਂਢੀਆਂ ਦੇ ਘਰੇ।
ਬਿਲਕੁਲ। ਸੋ ਇਹ ਇਹਦੇ ਇਹਦੇ ਤੇ ਅਸੀਂ ਗੱਲ ਕਰਾਂਗੇ ਔਰ ਇਹਦੇ ਬਾਰੇ ਮੈਨੂੰ ਲੱਗਦਾ ਕਿ ਸਾਰੀ ਕਮੇਟੀ ਨਾਲ ਬੈਠ ਕੇ ਇੱਕ ਮੁਕੰਮਲ ਦਿਨ ਦੀ ਚਰਚਾ ਹੋਣੀ ਚਾਹੀਦੀ ਹੈ।
Warring ਸਾਹਿਬ, ਵੱਡਾ ਮੁੱਦਾ ਇੱਕ।
ਠੀਕ ਹੈ, ਇਹਨਾਂ ਨੇ ਨਾਲ ਨਾਲ ਇਹਦੇ ਵਿੱਚ ਜਦੋਂ ਬਿਊਰੋਕ੍ਰੇਸੀ ਆ ਜਾਂਦੀ ਹੈ, ਉਹਨਾਂ ਦਾ ਕਿੰਨਾ ਕੁ ਇੰਟਰਸਟ ਹੁੰਦਾ ਹੈ, ਉਹ ਆਪਣੇ ਟੈਂਡਰ ਕਰ ਦਿੰਦੇ ਆ, ਅਲਾਟਮੈਂਟ ਕਰ ਦਿੰਦੇ ਆ, ਕੰਮ ਸ਼ੁਰੂ ਹੋ ਜਾਂਦਾ ਹੈ। ਲੇਕਿਨ ਜਿਹੜੀਆਂ ਟੈਕਨੀਕਲ ਦਿੱਕਤ ਹੈਗੀਆਂ, ਜਿਵੇਂ ਜਾਲੀ ਦੀ ਗੱਲ ਦੱਸੀ, ਲਾਈਨਿੰਗ ਕਰਨੀ ਹੈ, ਉਹ ਸਾਰੀ ਦੀ ਸਾਰੀ ਉੱਥੋਂ ਪੱਟੀ ਗਈ। ਜਿੰਨਾ ਚਿਕਰ ਜਿੰਨਾ ਲੋਕਾਂ ਦਾ ਇੰਟਰਸਟ ਨਹੀਂ ਹੈ ਉਹਨਾਂ ਨੂੰ ਇਨਵੋਲਵ ਨਹੀਂ ਕੀਤਾ ਜਾਏਗਾ, ਤਦ ਵੀ ਇਹ ਪ੍ਰੋਜੈਕਟ ਸਿਰੇ ਨਹੀਂ ਚੜੇਗਾ।
ਉਹ ਇੱਕ ਇੱਕ ਗੱਲ ਰਹਿ ਗਈ ਕਿ ਜਾਲੀ ਦੇ ਨਾਲ ਨਾ ਤੁਸੀਂ ਇਕੋਲੋਜੀਕਲ ਟਾਸਕ ਫੋਰਸ ਦੇ ਬੰਦੇ ਲਾਓ, ਚਲਾਨ ਕਰਨ।
ਸੋ
ਜੇ ਆਪਾਂ ਜਿਵੇਂ ਲਾਲ ਬੱਤੀ ਤੇ ਆਪਾਂ ਮੋਟਰਸਾਈਕਲ ਰੱਖਿਆ, ਇਹਦੇ ਲੋਕਾਂ ਨੇ ਫਿਰ ਵੀ ਨਹੀਂ ਹਟਣਾ, ਆਦਤਾਂ ਨਹੀਂ ਜਾਂਦੀ
ਪਰ ਮੈਂ ਤਾਂ ਕਰਨਲ ਸਾਹਿਬ ਇਸ ਤੋਂ ਵੱਧ ਗੱਲ ਕਹਿਤੀ ਕਿ ਜਦੋਂ ਵੀ ਇਸ ਪ੍ਰੋਜੈਕਟ ਨੂੰ ਠੀਕ ਕਰਨ ਦਾ ਸਰਕਾਰ ਬੰਦੋਬਸਤ ਬਣਾਉਂਦੀ ਹੈ, ਇਹਦੇ ਨਾਲ ਨਾਲ ਜਿੰਨੇ ਤੁਹਾਡੇ ਵਰਗੇ ਲੋਕ ਹੈ, ਇਹਨਾਂ ਨੂੰ ਮੁਕੰਮਲ ਤੌਰ ਤੇ ਕਮੇਟੀ ਬਣਾ ਕੇ ਉਹਦੇ ਵਿੱਚ ਪ੍ਰੋਪਰ ਇਨਵੋਲਵਮੈਂਟ ਹੋਣੀ ਚਾਹੀਦੀ ਹੈ, so that so that they will check ਕਿ ਕੀ ਹੋ ਰਿਹਾ ਹੈ, ਕਿਉਂਕਿ ਬਹੁਤ ਸਾਰੇ ਸਰਕਾਰੀ ਪ੍ਰੋਜੈਕਟਾਂ ਦਾ ਐਸੇ ਹੀ ਹਾਲ ਹੋ ਜਾਂਦਾ, ਅਰਬਾਂ ਰੁਪਏ ਲੱਗ ਜਾਂਦਾ ਤੇ ਉਹ ਉਹ ਸਾਰਾ ਵੇਸਟ ਹੋ ਜਾਂਦਾ।
ਜੀ। ਉਹਨਾਂ ਦੀ ਪਾਵਰ ਹੋਣੀ ਚਾਹੀਦੀ ਯਾ। ਹਾਂ ਬਿਲਕੁਲ। ਇਹਨਾਂ ਇਹਨਾਂ ਚੰਗੇ ਇੰਡਸਟਰੀਜ਼ ਵੀ ਹੈਗੇ, ਉਹਨਾਂ ਨੂੰ ਲਿਆ ਜਾ ਸਕਦਾ ਜਿਹੜੇ ਆਪ ਆਪ ਜ਼ੀਰੋ ਲਿਕੁਇਡ ਡਿਸਚਾਰਜ ਤੇ ਕੰਮ ਕਰ ਰਹੇ ਆ, ਪੈਸਾ ਖਰਚ ਕੇ ਰਾਜੀ ਹੈ ਪਰਿਆਵਰਨ ਤੇ।
ਬਿਲਕੁਲ ਬਿਲਕੁਲ ਬਿਲਕੁਲ। ਇੰਡਸਟਰੀ ਵਾਲੇ, ਤੁਹਾਡੇ ਵਰਗੇ ਲੋਕ, ਲੁਧਿਆਣਾ ਦੇ ਹੋਰ ਪ੍ਰੇਮੀ, ਇਹਨਾਂ ਨੂੰ ਸਾਰਿਆਂ ਨੂੰ ਇਨਵੋਲਵ ਕਰਾਂਗੇ ਜੀ। ਅੱਜ ਅਸੀਂ ਇੱਥੇ ਇਹਨਾਂ ਨਾਲ ਦੇਖਣ ਆਏ ਸੀ, ਇਹ ਜਿਹੜੀ ਹੈ ਦਿੱਕਤ ਹੈ, ਬੜੀ ਵੱਡੀ ਦਿੱਕਤ ਹੈ, ਔਰ ਆਸ ਕਰਦਾ ਕਿ ਪਰਮਾਤਮਾ ਕਿਰਪਾ ਕਰੇ, ਅਸੀਂ ਸਾਰੇ ਫਿਰ ਮਿਲ ਕੇ ਅਸੀਂ ਇਹਦੇ ਤੇ ਕੰਮ ਕਰੀਏ ਜੀ।
ਠੀਕ Warring ਸਾਹਿਬ, ਸਭ ਤੋਂ ਵੱਡੇ ਸ਼ਹਿਰ ਦੇ ਸਭ ਤੋਂ ਵੱਡੇ ਮੁੱਦੇ ਤੇ ਤੁਸੀਂ ਅੱਜ ਖੜੇ ਹੋਏ ਹੋ।
Thank you.
ਥੋੜਾ ਜਿਹਾ ਦਿਲ ਵੀ ਡਹਿਲਿਆ ਹੋਣਾ, ਦਿਲ ਦਿਮਾਗ ਕੇ ਘੋੜੇ ਭੱਜੇ ਹੋਣੇ ਆ ਕਿ ਕਿਹੜੀ ਕਿਹੜੀ ਚੀਜ਼ਾਂ ਹੁਣ ਇੱਥੇ ਇੰਪਲੀਮੈਂਟ ਕਰਨ ਦੀ ਲੋੜ ਹੈ।
ਹੰਡ ਦੇਖੋ ਜੀ, ਜੋ ਮੈਨੂੰ ਕਰਨਲ ਸਾਹਿਬ ਨੇ ਦੱਸਿਆ ਹੈ, ਮੈਂ ਆਪਣੇ ਆਪ ਨੂੰ ਕਹਾਂ ਕਿ ਮੈਨੂੰ ਬੜਾ ਪਤਾ ਹੈ, ਅਲਟੀਮੇਟਲੀ ਮੈਂ ਤੀਜੀ ਵਾਰੀ ਐਮਐਲਏ ਬਣਿਆ, ਉਹ ਮੈਨੂੰ ਵੀ ਨਹੀਂ ਪਤਾ, ਕਿਉਂਕਿ ਪ੍ਰੈਕਟੀਕਲ ਜਿਹੜੇ ਬੰਦੇ ਉਸ ਤੇ ਕੰਮ ਕਰ ਰਹੇ ਆ, ਕੀ ਕੀ ਹੋ ਰਿਹਾ ਇੱਥੇ, ਕੀ ਕੀ ਹੋਣਾ ਚਾਹੀਦਾ ਹੈ, ਸੋ ਅੱਜ ਉਹਨਾਂ ਨੇ ਮੈਨੂੰ ਕਾਫੀ ਨੌਲੇਜ ਦਿੱਤੀ ਹੈ, ਪਰ ਇਹ ਕਾ- ਇਹ ਕਾਫੀ ਨਹੀਂ ਹੈ।
ਬਿਲਕੁਲ। ਹੂੰ
ਇਹਦੇ ਸ- ਉੱਤੇ ਸਾਨੂੰ ਹੋਰ ਦਿਮਾਗ ਲਾਉਣ ਦੀ ਲੋੜ ਹੈ, ਸਮਾਂ ਲਾਉਣ ਦੀ ਲੋੜ ਹੈ, ਤਾਂ ਹੀ ਇਸ ਪ੍ਰੋਜੈਕਟ ਨੂੰ ਅਸੀਂ ਸਿਰੇ ਲਾ ਸਕਦੇ ਹਾਂ। ਦਿੱਲੀ ਦੀਆਂ ਸਰਕਾਰਾਂ ਇਹਦੇ ਤੇ ਤਵੱਜੋ ਦੇਣ, ਪੰਜਾਬ ਦੀਆਂ ਸਰਕਾਰਾਂ ਇਹ ਤਵੱਜੋ ਦੇਣ, ਇਹ ਜੁਆਇੰਟ ਦੋਨੇ ਸਰਕਾਰਾਂ ਇਕੱਠੀਆਂ ਹੋ ਕੇ ਇਸ ਇਸ਼ੂ ਤੇ ਕੰਮ ਕਰਨਗੀਆਂ, ਤਾਂ ਮੇਰਾ ਖਿਆਲ ਜਿਹੜਾ ਵੀ ਮੁੱਖ ਮੰਤਰੀ ਹੋਏਗਾ ਜਾਂ ਜਿਹੜਾ ਵੀ ਪ੍ਰਾਈਮ ਮਿਨਿਸਟਰ ਹੋਏਗਾ, ਉਹਨੂੰ ਪੰਜਾਬ ਦੇ ਲੋਕਾਂ ਦੀਆਂ ਅਸੀਸਾਂ ਤਾਰ ਦੇਣਗੀਆਂ ਕਿ ਇਹ ਆਉਣ ਵਾਲੇ ਸਮੇਂ 'ਚ ਕੈਂਸਰ ਫੈਲਾਉਣ ਵਾਲੀ, ਮੈਂ ਸਮਝਦਾ ਕਿ ਇੱਕ ਦਰਿਆ ਬਣ ਜਾਣਾ, ਜਿਹਨੇ ਹਰੇਕ ਘਰੇ ਕੈਂਸਰ ਦੇ ਮਰੀਜ਼ ਪੈਦਾ ਕਰ ਦੇਣੇ।
ਪਰ ਵੀਹ ਪੱਚੀ ਸਾਲਾਂ 'ਚ ਕਈ ਸਰਕਾਰਾਂ ਬਦਲ ਗਈਆਂ ਨਾ ਸਭ, ਪਰ ਫਿਰ ਵੀ ਕਈ ਸਰਕਾਰਾਂ ਇਹਨੂੰ ਸੀਰੀਅਸ ਕਿਉਂ ਨਹੀਂ ਲੈ ਪਾਈਆਂ?
ਇੰਟਰਸਟ ਇੰਟਰਸਟ ਨਹੀਂ ਸੀਗਾ ਮੈਨੂੰ ਲੱਗਦਾ।
Lack of interest ਕਹਿ ਸਕਦੇ।
ਸੌ ਪਰਸੈਂਟ, ਚਾਹੇ ਉਹ ਕਾਂਗਰਸ ਦੀ ਗਵਰਨਮੈਂਟ ਹੈ, ਚਾਹੇ ਇਹਦੇ ਵਾਸਤੇ ਤੁਹਾਨੂੰ ਵਿਲ ਚਾਹੀਦੀ ਹੈ, ਤਕੜੇ ਹੋ ਕੇ ਤੁਹਾਨੂੰ ਲੜਾਈ ਲੜਨੀ ਪਏਗੀ ਔਰ ਤੁਹਾਡੇ ਮਨ ਦੇ ਵਿੱਚ ਇੱਛਾ ਹੋਣੀ ਚਾਹੀਦੀ ਹੈ ਕਿ ਮੈਂ ਕੁਝ ਕਰਨਾ ਹੈ, ਤਦ ਹੀ ਬੁੱਢਾ ਦਰਿਆ ਦਾ ਕੁਝ ਹੋ ਸਕਦਾ।
ਠੀਕ ਹੈ ਜੀ। ਸੋ ਇਹ ਸਨ ਅਮਰਿੰਦਰ ਸਿੰਘ Raja Warring, ਜਿਹਨੇ ਬਖੂਬੀ ਦੱਸਿਆ ਕਿ ਕਈ ਚੀਜ਼ਾਂ ਦੀ ਲੋੜ ਹੈ, ਕਿਉਂਕਿ ਵੱਡੇ ਸ਼ਹਿਰ ਦਾ ਇੱਕ ਵੱਡਾ ਮੁੱਦਾ ਹੈ। ਨਵੇਂ ਪ੍ਰੋਜੈਕਟ ਕਿੰਨੇ ਕੁ ਆਣੇ ਆ, ਕਿੰਨੇ ਕੁ ਨਹੀਂ ਆਣੇ, ਇਹ ਗੱਲਾਂ ਬਾਅਦ ਦੀਆਂ ਹੁੰਦੀਆਂ ਨੇ, ਲੇਕਿਨ ਨਵੇਂ ਪ੍ਰੋਜੈਕਟਾਂ ਦੀ ਇੰਪਲੀਮੈਂਟੇਸ਼ਨ ਤਾਂ ਬਾਅਦ ਚ ਹੋਣੀ ਹੈ। ਪਹਿਲਾਂ ਜਿਹੜਾ ਬੁੱਢਾ ਦਰਿਆ ਸਭ ਤੋਂ ਵੱਡੇ ਸ਼ਹਿਰ ਦਾ ਇੱਕ ਵੱਡਾ ਮੁੱਦਾ ਹੈ, ਜੇਕਰ ਇਹਦੀ ਹੀ ਸਫਾਈ ਹੁੰਦੀ ਹੈ, ਇਹਨੂੰ ਲੈ ਕੇ ਇੰਪਲੀਮੈਂਟੇਸ਼ਨ ਹੁੰਦੀ ਹੈ, ਤਾਂ ਸ਼ਾਇਦ ਜੋ Raja Warring ਕਹਿ ਰਹੇ ਆ ਕਿ ਜੇਕਰ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਜ਼ਰੂਰ ਜਿੰਨੀਆਂ ਵੀ ਸਟੇਟ ਸਰਕਾਰਾਂ, ਸੈਂਟਰ ਸਰਕਾਰਾਂ ਨੇ ਜਾਂ ਅਸੀਂ ਰਿਪਰੈਜ਼ੈਂਟੇਟਿਵ ਹਾਂ, ਅੱਗੇ ਹੋ ਕੇ ਹੰਭਲਾ ਮਾਰਾਂਗੇ ਤਾਂ ਜੋ ਜੋ ਕੈਂਸਰ ਵਰਗੀ ਬੈਲਟ ਹੈ, ਜੋ ਇਹ ਬਿਮਾਰੀਆਂ ਨੇ, ਜੋ ਫੈਕਟਰੀਆਂ ਦੇ ਕੈਮੀਕਲ ਹੈ, ਇਹ ਲੋਕਾਂ ਦੇ ਮੂੰਹ ਤੱਕ, ਲੋਕਾਂ ਦੇ ਢਿੱਡਾਂ ਤੱਕ ਖਾਣੇ ਪੀਣੇ ਦੇ ਰਾਹੀਂ ਕਦੇ ਵੀ ਨਾ ਪਹੁੰਚੇ। ਲਿਬਰਲ ਟੀਵੀ ਲਈ ਨਵਪ੍ਰੀਤ ਸਿੰਘ ਬੇਦੀ।